ਤੇ ਲੈ ਬਾਈ ਇੱਧਰ ਝੋਲੀ ਪਾਉਂਦੇ ਆ ਬਾਈ। ਤੇ ਵਧਾਈਆਂ ਜੀ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ, ਵਧਾਈਆਂ ਜੀ ਬਹੁਤ ਬਹੁਤ।
ਤੁਹਾਨੂੰ ਵਧਾਈਆਂ, ਤੁਹਾਨੂੰ ਵਧਾਈਆਂ ਜੀ।
ਫਰਮਾਨ ਆਇਆ ਬਾਈ, ਅੱਗੇ ਆਇਆ ਅੱਗੇ।
ਲਓ ਜੀ, ਲਓ ਲਓ।
ਵਧਾਈਆਂ ਜੀ ਬਹੁਤ ਬਹੁਤ ਸਾਰਿਆਂ ਨੂੰ। ਵੀਡੀਓ ਦਾ ਹਨਾ।
ਉਹ ਜਿਹੜੇ ਮਾਰਵਾੜੀ ਸਾਈ ਕਰਦੇ ਹੁੰਦੇ ਉਹ ਸਾਈ ਕਰਾਂਗੇ ਜੀ। ਇੱਧਰ ਵੇਖੋ, ਆਹ ਲਓ ਜੀ।
ਠੀਕ ਹੈ ਜੀ, ਆਹ ਲਓ ਵੀ, ਜਿਵੇਂ ਕਹਿੰਦੇ ਮਾਰਵਾੜੀ ਸਾਈ ਕਰਦੇ ਹੁੰਦੇ ਉਹ ਸਾਈ ਕਰਾਂਗੇ।
ਹਾਂਜੀ ਹਾਂਜੀ, ਉਹ ਸਾਈ ਕਰਾਂਗੇ ਜੀ।
ਠੀਕ ਹੈ।
ਲਓ ਫਰਮਾਨ ਜੀ,
ਨਹੀਂ, ਸਾਡਾ ਅਜੇ ਕੋਈ ਵਿਚਾਰ ਹੀ ਨਹੀਂ ਹੈ ਜੀ।
ਆ ਲਓ ਜੀ, ਉਹਨਾਂ ਮੋੜਿਓ ਨਾਲ ਹੀ ਜੰਕਾਰਾ।
45। ਨਹੀਂ ਨਹੀਂ,
ਨਹੀਂ ਉਹ ਨਹੀਂ, ਉਹ ਸੋਨਿਆ
ਬਲੇ ਸੋ ਨਿਹਾਲ, 45 ਲੱਖ ਰੁਪਏ ਹੋ ਗਿਆ ਬਾਈ, 45 ਚ।
ਇਹ
45।
ਹਾਂਜੀ ਹਾਂਜੀ
ਠੀਕ ਹੈ।
ਤੇਰੇ ਨਾਨਕੇ ਤੇ ਜਾਣਾ ਹੀ।
ਹਾਂਜੀ,
ਆ ਬਸ
ਲੈ ਵੀ
ਇਹ ਮੇਰੇ
ਬਸ।
ਭਰਾਵੋ, ਹਾਂ
ਨਾਨਕਿਆਂ 'ਚ ਚਲ ਗਿਆ ਜੀ।
ਇਹ ਬੋਰਡ ਵਾਲੀ ਸਰਪੰਚ ਬਿੱਕਾ ਹੋਣੇ ਘੋੜਾ ਦਿੱਤਾ ਜੀ 45 ਲੱਖ ਰੁਪਏ ਦਾ, ਤੇ ਸਾਡੇ ਮੁੰਡੇ ਕੈਨੇਡਾ 'ਚ ਰਹਿੰਦੇ, ਉਹਨਾਂ ਲਿਆ ਹੈ ਜੀ।
ਭਰਾਵੋ, ਹਾਂ ਠੀਕ ਹੈ, ਠੀਕ ਹੈ,
ਐਨਕ ਲਾ ਕੇ ਗੱਲ ਕਰਨੇ ਵੀ ਵਾਕਿਆ ਮੈਂ ਲਿਆ
ਠੀਕ ਹੈ। ਹਾਂ ਵਾਹ, ਬਿਲਕੁਲ
ਹਾਂਜੀ ਹਾਂਜੀ।
ਤੇ ਮੇਰੇ ਭਰਾ ਨੇ ਲਿਆ।
ਜੀ, ਆਪਾਂ ਲਾ ਦਈਏ ਬਾਈ ਜੀ ਹੋਰਾਂ ਲਾ ਦਈਏ, ਬਿਲਕੁਲ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਦੋਸਤੋ, Punjab Paidawar ਚੈਨਲ ਤੇ ਪਹਿਲਾਂ ਤਾਂ ਸਭ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ। ਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖੜੇ ਆ ਬੱਲੇ ਵੇਰਕੇ ਦੀ ਮੰਡੀ ਤੇ, ਜਿੱਥੇ ਤੁਹਾਨੂੰ ਆਪਾਂ ਰੰਧਾਵਾ ਸਟੱਡ ਫਾਰਮ, ਯਾਨੀ ਕਿ ਕਹਿ ਦਈਏ ਬਾਈ ਅਟਾਰੀ ਵਾਲੇ ਭਲਵਾਨਾਂ ਦਾ ਹਨਾ, ਤੇ ਜਿੱਥੇ ਬਾਈ ਸਣੀ ਰੰਧਾਵਾ ਤੇ ਨਾਲ ਸਾਡੇ ਪਹਿਲਵਾਨ ਜੀ ਨੇ, ਉਹਨਾਂ ਕੋਲੇ ਸਟਾਲੀਅਨ ਆ ਨੁਕਰਾ, ਤੇ ਇਹਦੇ ਬਾਰੇ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦਿਵਾਉਣੇ ਹੈਗੇ। ਆਪਣੇ ਨਾਲ ਖੜੇ ਨੇ ਪਹਿਲਵਾਨ ਜੀ। ਪਹਿਲਵਾਨ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂ, ਸਭ ਠੀਕ।
ਤੇ ਜੇਕਰ ਆਪਾਂ ਗੱਲ ਕਰੀਏ ਜੀ, ਆਪਾਂ ਨੂੰ ਇਸ ਸਟਾਲੀਅਨ ਬਾਰੇ ਜਾਣਕਾਰੀ ਦਿਓ। ਸਭ ਤੋਂ ਪਹਿਲਾਂ ਤਾਂ ਵੀ ਇਹਦਾ ਨਾਮ ਕੀ ਹੈ ਜੀ?
ਇਹ ਸਟਾਲੀਅਨ ਅਸੀਂ ਖਰੀਦਣਾ ਜੀ ਇਹ।
ਅੱਛਾ ਜੀ, ਅੱਛਾ ਖਰੀਦਣਾ ਇਹ।
ਹਾਂ, ਪਾਸ ਕੀਤਾ ਅਸੀਂ। ਹਾਂ, ਖਰੀਦਣਾ ਹੀ, ਬਸ ਤੁਹਾਡੇ ਮਾਧਿਅਮ ਰਾਹੀਂ ਵਿਖਾਉਣਾ ਵੀ ਕਿੰਨੇ ਦਾ।
ਅੱਛਾ, ਮੈਂ ਤਾਂ ਆਖਿਆ ਕਿਤੇ ਮਹਾ ਸਣੀ ਵਰਗੇ ਬਾਹਲਾ ਇਹਦੇ ਉਹ ਫੇਰੀ ਜਾਂਦੇ ਸੀਗੇ ਮਹਾ ਵੀ।
ਨਹੀਂ, ਉਹਨਾਂ ਨੇ ਪਾਸ ਕੀਤਾ ਹੈ ਨਾ।
ਠੀਕ ਹੈ, ਖਰੀਦਣਾ ਭਰਾਵੋ, ਫੇਰ ਤਾਂ ਕਹਿ ਦਈਏ ਵੀ ਸਾਡੇ ਵੱਲੋਂ ਵਧਾਈਆਂ ਜੀ ਬਹੁਤ ਬਹੁਤ।
ਹਾਂ, ਉਹਨਾਂ ਨੇ ਪਾਸ ਕੀਤਾ ਨਾ। ਮੁੰਡਾ ਸਾਡਾ, ਤੁਹਾਨੂੰ ਵਧਾਈਆਂ, ਮੁੰਡਾ ਸਾਡਾ ਆਇਆ ਅਮਰੀਕਾ 'ਚੋਂ, ਭਾਜੀ ਹੁਣੀ ਸਾਰੇ ਜਾਣੇ ਆਏ ਆ, ਅਸੀਂ ਖਰੀਦਣਾ ਹੈ।
ਠੀਕ ਹੈ ਜੀ, ਠੀਕ ਹੈ, ਵਾਹ ਜੀ ਵਾਹ, ਵਧਾਈਆਂ ਫਿਰ ਤਾਂ ਬਾਈ ਬਹੁਤ ਬਹੁਤ।
ਹਾਂਜੀ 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 ਹਾਂਜੀ।
ਤੇ ਕਿਉਂ ਪਹਿਲਾਂ ਬਾਈ ਭਲਵਾਨ ਜੀ ਕੋਲੇ ਘਰੇ ਇੱਕ ਮਾਰਵਾੜੀ ਦੇ ਵਿੱਚ ਵੀ ਮੈਂ ਕਹਣਾ ਵੀ ਇੱਕ ਟੂਮ ਹੀ ਪਈ ਹੈ। ਤੇ ਇਹਦਾ ਕੀ ਨਾਮ ਕੀ ਹੈ ਜੀ ਇਹਦਾ?
ਸਿਕੰਦਰ ਹੈ ਜੀ ਨਾਮ।
ਸਿਕੰਦਰ। ਠੀਕ ਹੈ, ਨਾਮ ਇਹਦਾ ਭਰਾਵੋ ਸਿਕੰਦਰ ਹੈਗਾ। ਤੇ ਵੀਰੇ ਦਾ ਨਾਮ ਬਾਈ ਫਰਮਾਨ ਆ ਹਨਾ, ਬਾਈ ਫਰਮਾਨ ਆ, ਢਿੱਲੋਂ ਸਟੇਬਲਸ ਵਾਲੇ ਵੀਰ ਨੇਗੇ।
ਫਰਮਾਨ। ਹਾਂਜੀ
ਤੇ ਲਓ ਭਰਾਵੋ, ਆਪਾਂ ਗੱਲਬਾਤ ਕਰਦੇ ਆਂਗੇ। ਅੱਛਾ ਬਾਈ, ਕੀ ਨਾਮ ਕੀ ਹੈ ਬਾਈ ਜੀ ਇਹਦਾ?
ਹਾਂਜੀ, ਇਹਦਾ ਨਾਮ ਸਿਕੰਦਰ ਹੈ ਜੀ।
ਸਿਕੰਦਰ।
ਹਾਂਜੀ ਹਾਂਜੀ,
ਤੇ ਕਿਹੜੀ ਲਾਈਨ ਦਾ ਬਾਈ ਇਹ ਪਿਤਾ?
ਇਹ ਸਮੁੰਦਰ ਦਾ ਜੀ, ਡਾਇਰੈਕਟ ਬੱਚਾ।
ਸਮੁੰਦਰ ਦਾ।
ਹਾਂਜੀ ਹਾਂਜੀ, ਮਾਂ ਇਹਦੀ ਰਾਜੂ ਦੀ ਹੈ ਜੀ, ਡੋਡਾਂ ਵਾਲੇ ਦੀ।
ਠੀਕ ਹੈ। ਤੇ ਮਾਂ ਵਾਲੇ ਪਾਸਿਓਂ ਜੀ? ਰਾਜੂ ਡੋਡਾਂ ਵਾਲੇ ਦੀ।
ਹਾਂਜੀ ਹਾਂਜੀ, 63 ਇੰਚ ਦੀ ਨੁਕਰੀ ਘੋੜੀ ਹੈ ਜੀ।
ਠੀਕ ਹੈ।
ਹਾਂਜੀ,
ਤੇ ਇਹਦੀ ਆਪਦੀ ਬਾਈ ਉਮਰ ਕਿੰਨੀ ਹੋ ਚੁੱਕੀ ਹੈਗੀ?
ਇਹ ਚਾਰ ਦੰਦ ਹੋ ਗਿਆ ਜੀ।
ਠੀਕ ਹੈ, ਯਾਨੀ ਕਿ ਲਾਈਏ ਵੀ 4 ਸਾਲ ਦੇ ਕਰੀਬ ਹਨਾ।
ਹਾਂਜੀ, ਕੋਈ 4 ਕੁ ਸਾਲ ਦੇ ਕਰੀਬ। ਹਾਂਜੀ ਹਾਂਜੀ,
ਠੀਕ ਹੈ ਬਾਈ। ਤੇ ਇਹਦੀ ਆਪਦੀ ਹਾਈਟ ਕਿੰਨੀ ਹੋ ਚੁੱਕੀ ਹੈ ਜੀ?
ਹਾਈਟ ਇਹਦੀ 67 ਪਲੱਸ ਹੈ ਜੀ।
67 ਪਲੱਸ ਹੈ।
ਹਾਂਜੀ
ਠੀਕ ਹੈ। ਤੇ ਇਦੋਂ ਪਹਿਲਾਂ ਬਾਈ ਇਹਦਾ ਕੋਈ ਰਿਜ਼ਲਟ ਵਗੈਰਾ ਆਇਆ ਸਾਹਮਣੇ ਜਾਂ ਕਿਵੇਂ ਆ?
ਹਾਂਜੀ ਹਾਂਜੀ, ਰਿਜ਼ਲਟ ਆਏ ਹੈ ਜੀ, ਨੁਕਰੀਆਂ ਵਛੇਰੀਆਂ ਆਈਆਂ ਬਹੁਤ ਚੰਗੀਆਂ।
ਠੀਕ ਹੈ, ਠੀਕ ਹੈ।
ਹਾਂਜੀ
ਨੁਕਰੀਆਂ ਵਛੇਰੀਆਂ ਸਾਰਾ ਰਿਜ਼ਲਟ ਆਪਦੇ ਲੈ ਕੇ ਜਾਂਦਾ।
ਹਾਂਜੀ ਹਾਂਜੀ ਹਾਂਜੀ, ਆਪਦੇ ਦੀ ਚੰਗੀਆਂ ਖੁੱਲੀਆਂ ਵਜਨਦਾਰ ਵਛੇਰੀਆਂ, ਬਾਡੀ ਬੰਦਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਨਹੀਂ ਨਹੀਂ, ਬਿਲਕੁਲ ਹਾਂ।
ਨਹੀਂ ਨਹੀਂ, ਬਿਲਕੁਲ ਜੀ ਭਰਾਵੋ, ਜਿਵੇਂ ਤੁਹਾਨੂੰ ਇਹਦਾ ਡੀਲ ਡੋਲ ਚਗਾਠਾ ਦੇਖ ਕੇ ਪਤਾ ਲੱਗਦਾ ਹਨਾ, ਮੂੰਹ ਤੋਂ ਦੇਖੋ, ਕੰਨਾਂ ਤੋਂ ਦੇਖੋ ਬਾਈ ਕਿਵੇਂ ਕਿੰਨਾ ਸੁਨੱਖਾ ਜਾਨਵਰ ਆ ਹਨਾ। ਮੈਂ ਕਹਿੰਦਾ ਭਲਵਾਨ ਜੀ, ਇਹਦਾ ਤੁਸੀਂ ਬਹੁਤ ਸੋਹਣਾ ਜਾਨਵਰ ਲਿਜਾਣ ਚੱਲੇ ਹੋ। ਤੇ ਜੇਕਰ ਆਪਾਂ ਗੱਲ ਕਰੀਏ ਵੀ ਕਿਵੇਂ ਆਪਣੇ ਵਾਲੇ ਫਾਰਮ ਤੇ ਜਾਣਾ ਜਾਂ ਕਿਸੇ ਹੋਰ ਵੀਰ ਕੋਲੇ ਜਾਣਾ ਹੈ ਜੀ?
ਹਾਂਜੀ ਹਾਂਜੀ। ਨਹੀਂ ਜੀ, ਮੇਰਾ ਇਹਦਾ ਡੈਡੀ ਨਾ ਮੇਰਾ ਦੋਸਤ ਆ, ਉਹਨੇ ਮੇਰੀ ਡਿਊਟੀ ਲਾਈ ਆ ਵੀ ਹਾਂਜੀ ਹਾਂਜੀ, ਇਹਨੇ ਲੈਣਾ ਜੀ।
ਅੱਛਾ ਜੀ, ਇਹ ਮੁੰਡੇ ਦਾ ਡੈਡੀ ਵੀਰ ਦਾ। ਠੀਕ ਹੈ ਜੀ, ਠੀਕ ਹੈ,
ਉਹਨੇ ਮੇਰੀ ਡਿਊਟੀ ਲਾਈ, ਭਲਵਾਨ ਸਾਨੂੰ ਇੱਕ ਆਈਟਮ ਲੱਭ ਕੇ ਦਿਓ।
ਠੀਕ ਹੈ ਜੀ,
ਤੇ ਮੈਨੂੰ ਸਾਰੇ ਮੇਲੇ 'ਚੋਂ ਨਾ ਇਹ ਘੋੜਾ ਸਭ ਤੋਂ ਚੰਗਾ ਇਹੀ ਲੱਗਾ ਜੀ।
ਠੀਕ ਹੈ ਜੀ,
ਹਾਂਜੀ, ਤੇ ਹੁਣ ਸੌਦਾ ਹੋਣ ਵਾਲਾ ਜੀ, ਉਹਨਾਂ ਵੀ ਰਾਏ ਕਰ ਲਈ ਆ, ਇਹਦੇ ਵੀ ਪਾਸ ਆ ਗਿਆ, ਸਨੀ ਦੇ ਪਾਸ ਆ ਗਿਆ, ਤੇ ਬਸ ਹੁਣ ਸੌਦਾ ਹੋਣਾ ਆ।
ਠੀਕ ਹੈ ਜੀ, ਬਿਲਕੁਲ। ਤੇ ਕਿਹੜੇ ਨਗਰ 'ਚ ਜਾਣਾ ਜੀ ਇਹ?
ਵੀ ਕਰੋ ਜੀ।
ਕਿਹੜੇ?
ਇਹ ਨਗਰ ਅੰਮ੍ਰਿਤਸਰ ਹੀ ਜਾਣਾ ਜੀ ਖਾਸ।
ਅੰਮ੍ਰਿਤਸਰ ਹੀ ਜਾਣਾ, ਠੀਕ ਹੈ।
ਹਾਂਜੀ ਹਾਂਜੀ, ਅੰਮ੍ਰਿਤਸਰ ਹੀ ਜਾਣਾ
ਤੇ ਉੱਥੇ ਅੱਗੇ ਵਾਲਿਆਂ ਦੀ ਵੀ ਫਿਰ ਫੀਸ ਵਗੈਰਾ ਦੱਸ ਦਿਓ ਜੀ ਵੀ ਇਹਦੀ ਕਿੰਨੀ ਫੀਸ ਚੱਲੂਗੀ
ਅਜੇ।
ਨਹੀਂ, ਅਜੇ ਸੌਦਾ ਹੋਇਆ ਨਹੀਂ ਜੀ।
ਹਜੇ। ਅੱਛਾ, ਪਹਿਲਾਂ ਤੁਹਾਡੀ ਫੀਸ ਕਿੰਨੀ ਚੱਲਦੀ ਹੈ?
ਹਾਂਜੀ ਹਾਂਜੀ
ਆਪਣੇ 16,000 ਜੀ। ਹਾਂਜੀ ਹਾਂਜੀ।
16,000 ਰੁਪਏ, ਠੀਕ ਹੈ। ਤੇ ਕਹਿੰਦੇ ਸੌਦਾ ਹਜੇ ਵਿੱਚ ਵਿਚਾਲਿਆ, ਪਰ ਸੌਦਾ ਹੋ ਗਿਆ ਸਮਝੋ, ਜਦੋਂ ਭਲਵਾਨ ਜੀ ਨੇ ਕਹਿਤਾ ਹਨਾ, ਕਹਿੰਦੇ ਵੀ ਅਸੀਂ ਏਸੀ ਕਰਕੇ ਵੀਡੀਓ ਬਣਾ ਰਹੇ ਹਾਂਗੇ
ਨਹੀਂ, ਇਹ
ਹਾਂਜੀ ਹਾਂਜੀ।
ਵੀ ਇਹ ਆ।
ਖਰੀਦਦੇ ਆ ਜੀ, ਅਸੀਂ ਵੇਚਦੇ ਨਹੀਂ। ਇਹ ਆਂਦੇ ਆ।
ਇਹ ਅਜੇ ਵੇਚਣ ਦੇ ਮੂਡ 'ਚ ਨਹੀਂ, ਅਸੀਂ ਆਖਦਾ ਵੀ ਸਾਡੇ ਪਾਸ ਆ।
ਠੀਕ ਹੈ। ਨਹੀਂ, ਸ਼ਾਮ ਦਾ ਟਾਈਮ ਹੈ ਨਾ, ਫਿਰ ਇਦੋਂ ਬਾਅਦ ਸੌਦਾ ਹੋ ਹੀ ਜਾਣਾ, ਕੋਈ ਦਿੱਕਤ ਨਹੀਂ ਹੈਗੀ।
ਉਹ ਲੜਕਾ ਵੀ ਸਾਡੇ ਮਤਲਬ ਉਹਦੇ ਪਿਆਸ ਆ।
ਹਾਂ, ਨਹੀਂ ਨਹੀਂ, ਬਿਲਕੁਲ ਜੀ।
ਲਿਆਓ ਵੀ ਦੱਸੋ ਤੁਸੀਂ ਹੁਣ ਵੀ ਕੀ ਸਾਨੂੰ ਤੁਸੀਂ ਡਿਮਾਂਡ ਕਰਦੇ ਜੇ ਜੀ।
ਹਾਂ ਵੀ ਹੁਣ ਦੱਸੋ ਵੀ ਕੀ ਕੀ ਡਿਮਾਂਡ ਕਰਦੇ ਹੋ ਬਾਈ ਤੁਸੀਂ?
ਹਾਂ
ਸਾਡੀ 50 ਲੱਖ ਰੁਪਏ ਡਿਮਾਂਡ ਹੈ ਜੀ ਘੋੜੇ ਦੀ।
ਅੱਛਾ, 50 ਲੱਖ ਰੁਪਈਆ, ਠੀਕ ਹੈ।
ਹਾਂਜੀ।
ਕੀ ਖਾਸੀਅਤ ਆ ਜੇ ਆਪਾਂ ਗੱਲ ਕਰੀਏ ਵੀ ਜੇ ਇਹਦੇ ਵਿੱਚ ਬਾਈ?
ਖਾਸੀਅਤ ਵੇਖੋ ਜੀ, ਇੱਕ ਤੇ ਸਮੁੰਦਰ ਦਾ ਡਾਇਰੈਕਟ, ਇੱਕ ਕੰਨਾਂ ਦੀ ਸ਼ਕੀਨੀ ਆ, ਵਜਨਦਾਰ ਆ ਘੋੜਾ, ਹਾਈਟ ਪੱਖੋਂ, ਹਰ ਪਾਸਿਓਂ, ਸੁੰਬ ਪੱਖੋਂ ਲੈ ਕੇ ਵਧੀਆ ਘੋੜਾ ਸਾਰਾ।
ਠੀਕ ਹੈ, ਠੀਕ ਹੈ।
ਹਾਂਜੀ, ਸਾਰੇ ਨੁਕਰੇ ਬੱਚੇ ਆ, ਪ੍ਰੂਫ ਦਵਾਂਗੇ ਨਾਲ, ਜੋ ਘੋੜੀਆਂ ਮਿਲੀਆਂ ਸੂਈਆਂ ਸਭ ਕੁਝ।
ਬੱਚੇ ਸਾਰੇ ਇਹਦੇ ਤੇ ਆਪਦੇ ਤੇ ਜਾਂਦੇ ਆ? ਇਹ ਕਿੰਨੇ ਕਿੰਨੇ ਬੱਚੇ ਦਾ ਰਿਜ਼ਲਟ ਆ ਚੁੱਕਿਆ ਜੀ ਇਹ ਤੋਂ?
ਇਹਦੇ 20 ਬੱਚੇ ਆਏ ਆ ਜੀ, ਉਹ ਚੋਂ 3 ਵਛੇਰੇ ਆਏ ਆ, ਬਾਕੀ ਜ਼ਿਆਦੀਆਂ ਵਛੇਰੀਆਂ ਆਈਆਂ।
20 ਬੱਚੇ, ਠੀਕ ਹੈ।
ਹਾਂਜੀ
ਜਿਵੇਂ ਕੋਈ ਮਾਰਵਾੜੀ ਆਪਣੇ ਸੌਰੀ ਚੰਬੀ ਘੋੜੀ ਵਗੈਰਾ ਤੇ ਜਾਂ ਕੋਈ ਨੁਕਰੀਆਂ ਹੁੰਦੀਆਂ ਨੇ ਵੀ ਰਿਜ਼ਲਟ ਆਪਦੇ ਲਈ ਆਂਦਾ।
ਹਾਂਜੀ ਹਾਂਜੀ, ਨੁਕਰੀਆਂ ਵਛੇਰੀਆਂ ਆਈਆਂ ਜੀ। ਹਾਂਜੀ, ਬਿਲਕੁਲ ਬੇਦਾਗ। ਹਾਂਜੀ, ਬੇਦਾਗ, ਬਿਲਕੁਲ ਵਧੀਆ ਬੱਚੀਆਂ, ਖੁੱਲੇ ਬਾਡੀ ਦੀਆਂ, ਵਧੀਆ ਲੈਂਥ ਕੰਡੀਸ਼ਨ।
ਠੀਕ ਹੈ, ਠੀਕ ਹੈ, ਬਿਲਕੁਲ। ਚਲੋ ਭਲਵਾਨ ਜੀ, ਕਰੋ ਗੱਲ ਜੀ ਫਿਰ।
ਹਾਂ ਜੀ, ਇਦਾਂ ਦਾ ਡੈਡੀ ਆਂਦਾ ਸੀ ਭਲਵਾਨ, ਮੈਂ ਕੈਨੇਡਾ 'ਚ ਟਰੱਕ ਹੀ ਇਹਦੇ ਕਰਕੇ ਚਲਾਇਆ ਏ।
ਇਹ ਆ,
ਵੀ ਮਤਲਬ ਮੈਨੂੰ ਜਾਣ ਦੀ ਕੋਈ ਲੋੜ ਨਹੀਂ, ਮੈਂ ਟਰੱਕ ਹੀ ਇਹਦੇ ਕਰਕੇ ਚਲਾਇਆ ਕੈਨੇਡਾ 'ਚ ਜਾ ਕੇ ਵੀ ਇਹ ਲੈਣਾ ਹੈ।
ਹਾਂ, ਠੀਕ ਹੈ, ਠੀਕ ਹੈ,
ਤਾਂ ਮੈਂ ਕਿਹਾ ਇਹ ਅੱਗੇ ਹੀ ਸਾਡੇ ਬੰਦੇ ਕੈਨੇਡਾ 'ਚ, ਹੁਣ ਕੈਨੇਡਾ ਵਾਲੇ ਕੈਨੇਡਾ ਵਾਲਿਆਂ ਨੂੰ ਵੱਜਣਗੇ।
ਹਾਂ ਸਹੀ ਗੱਲ ਹੈ।
ਹਾਂ, ਤੇ ਦੱਸੋ ਜੀ ਕੀ ਹੁਕਮ ਆ ਸਾਨੂੰ ਹੁਣ, ਜੋ ਲੈਣ ਦੇਣ ਵਾਲੀ ਗੱਲ ਆ।
ਵੇਖੋ, ਅਸੀਂ ਤੇ ਹੁਕਮ ਆ ਬਿਲਕੁਲ ਲੈਣ ਦੇਣੀ ਹੈ ਜੀ। ਹੁਣ ਐਡਾ ਵੱਡਾ ਘੋੜਾ ਆ, ਫਿਰ ਸਮੁੰਦਰ ਦਾ ਡਾਇਰੈਕਟ ਆ, DNA ਤਾਂ ਹੀ ਆਪਣੀ ਗਰੰਟੀ ਆ।
ਅੱਛਾ,
ਲਓ ਜੀ ਕਰੋ, ਲਓ ਵਾਹਿਗੁਰੂ ਦਾ ਨਾਂ
ਹਾਂਜੀ
DNA ਤੱਕ ਬਾਈ ਕਹਿੰਦੇ ਗਰੰਟੀ ਹੈ।
ਜੀ।
ਹਾਂਜੀ।
ਲਓ ਵੀ ਲਓ ਪ੍ਰਮਾਤਮਾ ਦਾ ਨਾਂ।
ਨਹੀਂ, 50,000 ਦੀ ਗੁੱਟੀ ਕੱਢੋ।
ਤੇ ਅੱਜ ਕੁਦਰਤੀ ਆਪਣੇ ਕੋਲੇ ਸਾਈਆਂ ਦੀਆਂ ਵੀਡੀਓ ਹੀ ਬਣ ਰਹੀਆਂ ਨੇ ਸਾਰੀਆਂ।
ਬਾਕੀ ਇੱਕ ਗੱਲ ਹੋ ਰਿਹਾ ਜੀ, ਸਾਈ ਦਾਂਗੇ ਲੱਖ ਰੁਪਈਆ, ਬਾਕੀ ਚੈੱਕ ਦਿਆਂਗੇ, ਜਦੋਂ ਮਰਜ਼ੀ ਲਾ ਲਿਓ।
ਹਾਂ ਠੀਕ ਹੈ, ਬਿਲਕੁਲ ਜੀ।
ਠੀਕ ਹੈ ਜੀ। ਚਲੋ ਜੀ, ਅਸੀਂ ਉਹ ਜਿਹੜੇ ਮਾਰਵਾੜੀ ਸਾਈ ਕਰਦੇ ਹੁੰਦੇ ਉਹ ਸਾਈ ਕਰਾਂਗੇ ਜੀ।
ਵੀਡੀਓ ਦੇ ਵਿੱਚ ਚੱਲ ਰਿਹਾ ਬਾਈ, ਸਭ ਤੋਂ ਵੱਡਾ ਪ੍ਰੂਫ ਆ ਵੀਡੀਓ ਦਾ ਹਨਾ।
ਇੱਧਰ ਵੇਖੋ, ਆਹ ਲਓ ਜੀ।
ਠੀਕ ਹੈ ਜੀ, ਆਹ ਲਓ ਵੀ, ਜਿਵੇਂ ਕਹਿੰਦੇ ਮਾਰਵਾੜੀ ਸਾਈ ਕਰਦੇ ਹੁੰਦੇ ਉਹ ਸਾਈ ਕਰਾਂਗੇ।
ਹਾਂਜੀ ਹਾਂਜੀ, ਉਹ ਸਾਈ ਕਰਾਂਗੇ ਜੀ।
ਠੀਕ ਹੈ,
ਲਓ ਫਰਮਾਨ ਜੀ।
ਨਹੀਂ, ਸਾਡਾ ਅਜੇ ਕੋਈ ਵਿਚਾਰ ਹੀ ਨਹੀਂ ਹੈ ਜੀ।
ਨਹੀਂ ਫੜੋ ਹੁਣ, ਹੁਣ ਵਿਚਾਰ ਬਣ ਗਿਆ, ਜਦੋਂ ਗੱਲ ਹੀ ਹੋ ਗਈ ਫਿਰ
ਨਹੀਂ, ਸਾਡਾ ਵਿਚਾਰ ਨਹੀਂ। ਨਹੀਂ, ਇਹ ਕਹਿੰਦੇ ਆ ਵੀ ਅਸੀਂ ਲੈਣਾ ਹੈ ਤੇ ਅਸੀਂ ਨਹੀਂ ਦੇਣਾ ਨਹੀਂ ਆ।
ਹਾਂ ਠੀਕ ਹੈ।
ਚਲੋ।
ਇਹ ਹੁਣ ਸਾਈ ਰੱਖੀ ਜਾਂਦੇ ਆ ਵੀ ਮੰਨ ਜਾਣਗੇ, ਪਰ ਅਸੀਂ ਨਹੀਂ।
ਨਹੀਂ ਫਿਰ ਫਰਕ ਕਿੱਥੇ ਜੇ ਖੜਾ, ਜੇ ਗੱਲ ਕਰੀਏ ਫਰਕ ਕਿੱਥੇ ਜੇ ਖੜਾ?
ਫਰਕ ਇਹੋ ਹੀ ਆ, ਇਹ ਕਹਿੰਦੇ ਲੈਣਾ, ਅਸੀਂ ਕਹਿੰਦੇ ਅਸੀਂ ਦੇਣਾ ਨਹੀਂ। ਫਰਕ ਸਾਈ ਦਾ ਕੋਈ ਨਹੀਂ ਹੈ।
ਇਹਨਾਂ 50 ਲੱਖ ਰੱਖਿਆ ਜੀ।
ਹਾਂ, ਇਹਨਾਂ ਨੇ 50 ਲੱਖ ਰੱਖੇ, ਤਾਂ ਹੀ ਕਹਿਣਾ ਮੈਂ ਵੀ ਇਹਨਾਂ ਜ਼ਿਆਦਾ।
ਤੁਸੀਂ 50 ਮੰਗਿਆ ਸਾਡੇ ਤੋਂ
ਹਾਂਜੀ।
ਹਾਂ, 50 ਦੇ ਹਿਸਾਬ ਤੇ
ਤੇ ਆਹ ਫੜੋ ਸਾਈ ਫਿਰ।
ਦੱਸੋ ਤੁਸੀਂ ਕਿੰਨੇ ਨਾਲ ਕਹਿੰਦੇ ਜੇ?
ਹਾਂਜੀ, ਅਸੀਂ ਚਲੋ ਐਵੇਂ ਗੇਮ ਨਹੀਂ ਬਣਾਵਾਂਗੇ, 25 ਲੱਖ ਦਾ ਘੋੜਾ ਲੈ
ਕਿੰਨਾ?
ਨਹੀਂ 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 ਨਹੀਂ, ਤੁਸੀਂ ਤੇ ਅੱਧ ਤੇ ਚਲ ਗਏ ਜੇ ਤੇ।
ਜਾਂਗੇ ਜੀ। ਨਹੀਂ ਫੜੋ, ਰੱਖੋ ਹੱਥ ਤੇ
ਨਹੀਂ ਨਹੀਂ
ਦੇਖ ਲਓ ਬਾਈ, ਇਹ ਤੁਹਾਡਾ ਆਪਦਾ ਮਸਲਾ ਹਨਾ, ਜਿਵੇਂ ਤੁਹਾਨੂੰ ਵੱਧ ਪਤਾ ਖਰੀਦਣ ਵਾਲਿਆਂ
ਨਹੀਂ ਜੀ, ਨਹੀਂ
ਤੁਸੀਂ ਘਰੇ ਰਹਿ ਕਰ ਲਓ।
ਨੂੰ ਤੇ ਵੇਚਣ ਵਾਲਿਆਂ ਨੂੰ।
ਨਹੀਂ ਜੀ, ਨਹੀਂ ਤੁਹਾਨੂੰ
ਉਹ ਮੇਰੇ ਬੱਚੇ ਨੂੰ ਪਸੰਦ ਹੀ ਇਹ ਆਇਆ, ਆਂਦਾ ਮੈਨੂੰ ਤੇ ਘੋੜੇ ਤੋਂ ਹੋਰ ਵੀ ਹੈਗੇ ਆ।
ਨਹੀਂ, ਇਹ ਤੇ ਹੈਗਾ ਜੀ, ਵੀਰ ਵੀ ਵੇਖਣ ਹੀ ਡਿਆ, 2 ਦਿਨ ਹੋ ਗਏ ਮੇਲਾ ਵੇਖਣ ਡਿਆ ਏ, ਮੁੜ ਮੁੜ ਇੱਥੇ ਆਉਂਦਾ ਏ।
ਚਲੋ ਚਲੋ, ਆ ਲਓ, ਆ ਲਓ,
ਹਾਂ।
ਇਹ ਵੀ ਆਤਮਾ ਇੱਥੇ ਆ ਕੇ ਖੁਸ਼ ਹੁੰਦੀ ਹੈ।
ਆ ਲਓ, ਆ ਫੜੋ, ਆ ਫੜੋ।
ਮਾਨਤਾਨ ਕਰੋ।
30 ਲੱਖ ਰੁਪਏ ਦਾ ਘੋੜਾ ਹੋ ਗਿਆ ਜੇ।
ਨਹੀਂ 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 ਨਹੀਂ, ਵੇਖੋ ਆਪਾਂ
ਦੇਖੋ ਲਾਤਾ
ਨਾ ਮੈਂ ਲੱਖ ਆਖਿਆ,
ਮੁੱਲ ਖਰਾਬ ਕਰਨਾ ਹੀ
ਭਲਵਾਨ
ਨਾ ਮੈਂ 2
ਨਹੀਂ।
ਜੀ ਨੇ।
ਆਖਿਆ।
ਹਾਂ
ਆਪਾਂ ਵੇਖੋ 50 ਤੋਂ ਲੱਖ ਖੰਡ ਛੱਡਾਂਗੇ, ਉਹ ਵੀ ਇੱਕ ਤੁਹਾਨੂੰ ਛੋਟ ਦੀ ਤੌਰ ਤੇ। ਨਹੀਂ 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 ਨਹੀਂ, ਹੁਣ ਤੁਸੀਂ ਵੀ ਸਿਆਣੇ ਜੇ, ਪੁਰਾਣੇ ਵਪਾਰੀ ਜੇ, ਤੁਹਾਨੂੰ ਪਤਾ ਏ।
ਨਹੀਂ ਫਿਰ ਉਹ ਨਹੀਂ, ਇਹ ਫਿਰ ਗੇਮ ਤੇ ਨਾ ਫਿਰ ਨਹੀਂ, ਅਸੀਂ ਤਾਈਆਂ ਤੇ ਤੇਰਾ ਸੌਦਾ ਕਰਾਇਆ।
ਨਹੀਂ
ਭਲਵਾਨਾ ਪਾ ਦੇ ਹੋਰ ਇੰਨੇ ਹੀ ਪਾ ਦੇ, ਵੇਖੀ ਜਾਂਦੀ ਹੁਣੇ ਮੁਕਾ ਦਿੰਦੇ।
ਹਾਂ,
ਫਿਰ ਤੂੰ ਆ ਇਧਰ, ਤੈਨੂੰ ਨਾ ਕੋਈ ਤੇਰੇ ਰਿਸ਼ਤੇਦਾਰ ਆ ਇਧਰ, ਪਾ ਹੋ ਜੋ ਪਾਉਣਾ ਹੈ।
ਆ ਜਾਓ ਜੀ, ਆ ਜਾਓ ਤੁਸੀਂ, ਆ ਜਾਓ ਇੱਧਰ।
ਕਿੱਥੇ ਆ ਆੜਤੀ? ਕਿੱਥੇ ਆ ਸਾਡੇ ਆੜਤੀ?
ਉਹ ਗਏ।
ਕਿੱਥੇ? ਉਹਨੇ ਦੇਣੇ ਜਿੰਨੇ ਪਏ, ਮੁੜ ਕੇ ਉਹ ਵੀ ਆਵੇ ਨਾ ਨਾਲ।
ਸਹੀ ਗੱਲ ਹੈ, ਸਹੀ ਗੱਲ ਆ। ਆੜਤੀਆਂ ਨੂੰ ਕਹਿੰਦੇ ਲਿਆਓ, ਸਹੀ ਗੱਲ ਹੈ,
ਹਾਂਜੀ ਹਾਂਜੀ ਹਾਂਜੀ, 30 ਲਾਤਾ ਜੀ।
ਬਿਲਕੁਲ ਜੀ ਬਿਲਕੁਲ। ਕਹਿੰਦੇ ਆੜਤੀਆ ਜੱਟ ਦਾ ਪਿਓ ਹੁੰਦਾ, ਉੱਥੇ ਹੀ ਗੱਲ ਆ ਗਈ ਦੁਬਾਰੇ।
30 ਲਾਇਆ, 30। ਹਾਂ,
ਕਹਿੰਦੇ ਵੀ ਆੜਤੀਏ ਨੇ ਉਹ ਕਰਨਾ, ਬਿਲਕੁਲ ਜੀ। ਤੇ
ਆਲੋ ਫਰਮਾਨ ਜੀ, ਕਰੋ ਹੁਣ ਵਾਹਿਗੁਰੂ ਦਾ ਨਾਮ ਲਓ। ਸਰਪੰਚ ਜੀ, ਆਲੋ ਹੁਣ ਬੱਚੇ ਨੂੰ ਖੁਸ਼ ਹੋ
ਨਹੀਂ ਨਹੀਂ
ਇਧਰ ਆਓ ਜੀ, ਆਓ ਜੀ।
ਕੇ ਦਿਓ ਸਾਈ।
ਫੜ ਯਾਰ, ਫੜ ਫਰਮਾਨ, ਲੈ ਰੱਬ ਦਾ ਨਾਂ।
ਆ ਫੜੋ 30 ਲੱਖ ਰੁਪਈਏ ਦਾ ਫੜੋ।
ਨਹੀਂ, ਦੇਣਾ ਹੀ ਨਹੀਂ ਹੈ ਨਾ। ਮੈਂ ਵੇਖੋ 50, ਮੈਂ ਤੁਹਾਨੂੰ ਦੱਸਿਆ ਵੀ ਲੱਖ ਛੱਡਾਂਗੇ 50 ਚੋਂ।
ਮੇਰੀ ਗੱਲ ਸੁਣ ਲਓ, ਲਾਸਟ ਗੱਲ ਆ, ਨਾ ਇਹਦਾ 50 ਨਾ ਇਹਦਾ 30 40 ਲੱਖ ਦਾ ਘੋੜਾ ਹੋ ਗਿਆ, ਗੱਲ
ਹਾਂ,
ਨਹੀਂ, ਇਹ ਤੇ
ਖਤਮ।
ਨਹੀਂ ਨਹੀਂ ਨਹੀਂ
ਫਿਰ ਇੱਕ
ਨਹੀਂ, ਇੱਕੋ ਗੱਲ
ਨਹੀਂ ਨਹੀਂ
ਨਹੀਂ, ਇਹ
ਸਿਰੇ ਦੀ, ਬਸ
ਨਹੀਂ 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 ਨਹੀਂ
ਨਹੀਂ, ਬਾਰੀ ਸੱਟ,
40
ਚੁੱਪ ਕਰਕੇ
ਨਹੀਂ, ਵੇਖੋ
ਲੱਖ ਰੁਪਇਆ ਲੱਗ ਗਿਆ
ਪਾ ਲਾ,
ਨਹੀਂ
ਬਾਰੀ ਸੱਟ ਵੱਡੀ।
ਆਹ ਰੱਖ ਲੈ, ਫੜ ਲੈ, ਜੇਬ ਚ ਪਾ ਲਾ,
ਲੱਗਣ ਤੋਂ ਬੋਲੀ ਫਿਰ।
40 ਲੱਖ ਰੁਪਇਆ ਲੱਗ ਗਿਆ ਭਰਾਵੋ,
ਬਸ ਗੱਲ ਖਤਮ।
ਲੱਗਣ ਤੋਂ ਬੋਲੀ ਫਿਰ।
ਜੇਕਰ ਗੱਲ ਕਰੀਏ ਤਾਂ।
ਦੋ ਵੀ ਸਾਡੇ ਵੀ ਬੰਦੇ ਆਂਦੇ ਲੱਗਣ ਦੇ, ਫਿਰ ਬੋਲੀ।
ਲਓ ਜੀ, 40 ਲੱਖ ਰੁਪਇਆ ਲੱਗ ਗਿਆ ਬਾਈ।
ਨਹੀਂ ਨਹੀਂ, ਮੈਂ ਪਤਾ ਕੀ, ਵੇਖੋ
ਚਲੋ ਰੱਖੋ ਫਿਰ,
40 ਲੱਖ ਗਿਆ, ਬੁੱਝ ਪਾ
ਨਹੀਂ ਤੁਹਾਨੂੰ ਪਤਾ ਨਹੀਂ
ਰੱਖੋ ਫਿਰ।
ਲਾ, ਚੁੱਪ ਕਰਕੇ ਪਾ ਲਾ, ਮੋੜਨੀ ਨਹੀਂ ਇਹਦੇ,
ਨਹੀਂ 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 ਨਹੀਂ, ਘੱਟ ਆ, ਘੱਟ ਆ, ਘੱਟ ਆ, ਨਹੀਂ
ਨਹੀਂ, ਰੱਖੋ ਫਿਰ।
ਨਾ ਕਿੰਨਾ
ਫਰਕ ਜ਼ਿਆਦਾ ਏ,
ਮੋੜਨੀ ਨਹੀਂ ਹੋਣਾ,
ਘੱਟ ਹੈ ਉਹਨਾਂ ਕੁ ਦੱਸ ਦੇ, ਉਹਨਾਂ ਕੁ ਹੋਰ।
ਫਰਕ ਜ਼ਿਆਦਾ। ਮੈਂ ਇਹਨਾਂ ਨੂੰ ਕਿਹਾ ਵੀ 50 ਲੱਖ ਚੋਂ ਆਪਾਂ ਲੱਖ ਰੁਪਈਆ ਛੱਡ
ਨਹੀਂ
ਦੋਨੇ ਪਾਸੇ
ਦਾਂਗੇ।
ਮੋੜਨੀ ਨਹੀਂ, ਹੁਣ ਨਹੀਂ ਮੋੜਨੀ।
ਕੈਨੇਡਾ ਕੈਨੇਡਾ ਵਾਲੇ ਨੇ, ਮੰਨ ਲਓ
ਫਰਮਾਨ ਬੁੱਝ ਪਾ ਲਾ, ਚੁੱਪ ਕਰਕੇ
ਨਹੀਂ ਨਹੀਂ
ਦੱਸੋ
ਪਾਲਾ ਯਾਰ, ਕੁਝ ਨਹੀਂ ਹੋਣਾ।
ਨਹੀਂ ਨਹੀਂ
ਦੇ
ਦੋਨੇ ਪਾਸੇ ਕੈਨੇਡਾ ਕੈਨੇਡਾ ਵਾਲੇ ਨੇ ਭਰਾਵੋ, ਦੇਖ ਲਓ।
ਮਿਲ ਜਾਣਾ ਸਾਨੂੰ ਪੰਜਾਬ 'ਚ।
ਹੋ ਗਈ ਪੱਕਾ ਫਾਈਨਲ ਠੀਕ ਆ।
ਹਾਂ ਠੀਕ। ਵੇਖੋ ਜੀ, ਮੇਰੇ ਭਰਾ ਦੇ ਹੱਥ ਦੀ ਸਾਈ ਫੜਿਓ।
ਇੱਧਰ ਵੀ ਚੱਕਰਾਂ 'ਚ ਗੱਲਾਂ ਚੱਲੀ ਜਾਂਦੀਆਂ ਨੇ।
ਆ ਫੜਾਇਓ ਸਾਈ, ਆ ਫੜਾਓ ਜੀ।
ਫੜਾਓ ਫੜਾਓ।
ਭਾਜੀ ਵੀ ਨਹੀਂ ਫੜਾਉਣਗੇ ਹੁਣ।
ਲਓ ਬਾਈ ਜੀ, ਕੈਨੇਡਾ ਵਾਲੇ ਵੀਰ ਨੇ, ਲਓ ਜੀ
ਲੈ ਹੁਣ ਮੋੜਨ ਵਾਲੀ ਨਹੀਂ ਗੱਲ ਕਰਨੀ ਕਿ। ਆ ਲਓ ਜੀ, ਉਹਨਾਂ ਮੋੜਿਓ ਨਾਲ ਹੀ ਜੰਕਾਰਾ।
45।
ਨਹੀਂ ਨਹੀਂ,
ਨਹੀਂ, ਉਹ ਨਹੀਂ, ਉਹ ਸੋਨਿਆ
ਹਲੇ ਸੋਨਿਹਾ
45 ਲੱਖ ਰੁਪਏ ਹੋ ਗਿਆ ਬਾਈ, 45 ਚ।
ਇਹ 45 ਨੇ ਤੇਰੇ
ਹਾਂਜੀ ਹਾਂਜੀ
ਠੀਕ ਹੈ,
ਨਾਨਕੇ ਤੇ ਜਾਣਾ ਹੀ।
ਹਾਂਜੀ,
ਆ ਬਸ
ਲਓ
ਇਹ ਮੇਰੇ
ਬਸ।
ਵੀ ਭਰਾਵੋ,
ਨਾਨਕਿਆਂ ਦੀ ਚਲ ਗਿਆ ਜੀ।
ਬਸ ਬਸ
ਹਾਂ
ਇਹ ਬੋਰਡ
ਬਸ ਬਸ।
ਭਰਾਵੋ, ਹਾਂ
ਵਾਲੀ ਸਰਪੰਚ ਬਿੱਕਾ ਹੋਣੇ ਘੋੜਾ ਦਿੱਤਾ ਜੀ 45 ਲੱਖ ਰੁਪਏ ਦਾ, ਤੇ ਸਾਡੇ ਮੁੰਡੇ ਕੈਨੇਡਾ 'ਚ ਰਹਿੰਦੇ, ਉਹਨਾਂ ਲਿਆ ਹੈ ਜੀ।
ਠੀਕ ਹੈ, ਠੀਕ ਹੈ,
ਐਨਕ ਲਾ ਕੇ ਗੱਲ ਕਰਨੇ ਵੀ ਵਾਕਿਆ ਮੈਂ ਲਿਆ
ਠੀਕ ਹੈ। ਹਾਂ ਵਾਹ, ਬਿਲਕੁਲ
ਹਾਂਜੀ ਹਾਂਜੀ
ਤੇ ਮੇਰੇ ਭਰਾ ਨੇ ਲਿਆ।
ਜੀ।
ਹਾਂਜੀ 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 ਹਾਂਜੀ
ਆਪਾਂ ਲਾ ਦਈਏ ਬਾਈ ਜੀ ਹੋਰਾਂ ਲਾ ਦਈਏ, ਬਿਲਕੁਲ ਜੀ। ਤੇ ਬਾਈ ਜੀ ਵਧਾਈਆਂ ਤੁਹਾਨੂੰ ਬਹੁਤ ਬਹੁਤ, ਤੇ ਵਧਾਈਆਂ ਜੀ ਭਲਵਾਨ ਜੀ ਤੁਹਾਨੂੰ ਵੀ ਬਾਈ ਜੀ ਵਧਾਈਆਂ ਬਹੁਤ ਬਹੁਤ।
ਹਾਂਜੀ ਹਾਂਜੀ,
ਦੇਖ ਲਓ ਭਰਾਵੋ।
ਤੁਹਾਨੂੰ ਵਧਾਈਆਂ ਜੀ ਤੁਹਾਨੂੰ।
ਤੇ ਕਿਹੜੇ ਪਿੰਡ ਜਾਣਾ ਜੀ ਇਹ?
ਇਹ ਗੁਰੂ ਕੀ ਵਡਾਲੀ
ਗੁਰੂ ਕੀ ਵਡਾਲੀ,
ਗੁਰੂ ਕੀ ਬਡਾਲੀ ਜਾਣਾ ਭਰਾਵੋ।
ਜਾਣਾ ਜੀ।
ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਸਥਾਨ ਆ, ਛੇਵੀਂ ਪਾਤਸ਼ਾਹ ਦਾ, ਮੀਰੀ ਪੀਰੀ ਦਾ ਮਾਲਕ ਗੁਰੂ ਕੀ ਵਡਾਲੀ।
ਠੀਕ ਹੈ ਜੀ, ਵਾਹ ਜੀ ਵਾਹ। ਤੇ ਉੱਥੇ ਜਾਣਾ ਭਰਾਵੋ।
ਹਾਂਜੀ ਹਾਂਜੀ,
ਉੱਥੇ ਜਾਓ, ਮੇਰਾ ਆ ਜਾਓ ਉੱਥੇ,
ਫਰਮਾਨ ਨੇ ਬਾਈ ਨੇ 50 ਲੱਖ ਰੁਪਏ ਮੁੱਲ
ਨੇ ਲਿਆ ਜੀ।
ਉੱਥੇ ਜਾਓ।
ਹਾਂ, 50 ਲੱਖ ਰੁਪਏ ਦਾ ਘੋੜਾ ਭਰਾਵੋ, ਦੇਖ ਲਓ ਬਾਈ, ਦੇਖ ਲਓ ਮਹਾ ਬਾਈ।
ਲਓ ਜੀ, ਲਾਈਏ ਗੋਡੀ ਹੱਥ।
ਵਾਹ ਜੀ ਵਾਹ। ਲਓ ਜੀ, ਗੋਡੀ ਹੱਥ ਕਰੋ ਜਿਹੜੀ ਰਸਮ ਬਣੀ ਹੋਈ ਆ ਹਨਾ।
ਹਾਂਜੀ ਹਾਂਜੀ, ਲਓ ਜੀ। ਹਾਂਜੀ ਹਾਂਜੀ, ਲਓ ਜੀ।
ਤੇ ਭਲਵਾਨ ਜੀ ਨੂੰ ਆਪਾਂ ਮਾਈਕ ਤੇ ਕਰੀਏ ਗੱਲਬਾਤ। ਫਰਮਾਨ ਬਾਈ, ਖੁਸ਼ ਆ ਪੂਰਾ ਹੈ
ਹਾਂਜੀ ਹਾਂਜੀ ਜੀ,
ਖੁਸ਼ ਜੇ ਨਾ?
ਬਾਈ?
ਇਹ ਘਰ ਚੋਂ ਘਰ ਚ ਹੀ ਚੱਲ ਜਾਣਾ।
ਗੋਡੀ ਹੱਥ ਲਾਉਂਦੇ ਨੇ, ਬਣਾ ਦੇ ਇਹ ਵੀਡੀਓ, ਇਹ ਸ਼ਾਰਟ ਚੱਕਣ ਵਾਲੇ ਹੁੰਦੇ ਆ ਭਰਾਵੋ, ਉੱਚਾ ਚੱਕਣ ਦੇ ਵਿੱਚੋਂ ਕੱਢਦਾ ਹੈ। ਤੇ ਸਾਡੇ ਵੀ ਕੈਮਰਾਮੈਨ ਥੋੜੇ ਜਿਹੇ ਨਵੇਂ ਨੇ, ਇਹਨਾਂ ਨੂੰ ਕੰਮ ਸਿਖਾਈ ਜਾਂਦੇ ਆਗੇ।
ਬਸ ਬਸ। ਹਾਂਜੀ ਹਾਂਜੀ
ਲਓ ਵੀ ਭਲਵਾਨ ਜੀ ਨੇ ਚੱਕ ਦਾ
ਸਾਡਾ ਭਣੇਵਾਂ ਵੀ
ਹਾਂਜੀ।
ਕੰਮ, ਜਿਵੇਂ ਕਹਿ ਦਈਏ ਬਾਈ, ਅੜਿਆ ਗੱਡਾ ਕੱਢਤਾ। ਦੇਖ ਲਓ, ਜਿਹੜੇ ਕਹਿੰਦੇ ਹੁੰਦੇ ਆ ਨਾ ਵੀ ਮੈਂਸ ਵੇਚ ਕੇ ਘੋੜੀ ਲਈ ਦੁੱਧ ਪੀਣ ਹੋ ਗਿਆ, ਲੱਦ ਚੱਕਣੀ ਪਈ,
ਆ ਲਿਆਓ ਜੀ, ਦਿਓ ਰੱਸਾ।
ਕਾਸ਼ ਰੱਸਾ ਲੋ ਆ, ਰੱਸਾ ਫੜਾਓ
ਤੁਸੀਂ ਐਂ ਲਾ ਲਓ ਬਾਈ 50-50 ਲੱਖ ਦੇ ਵਿਕਦੇ
ਆ ਝੋਲੀ ਕਰਿਓ ਗਾਂਹ
ਰੱਸਾ।
ਆਗੇ ਇਹ।
ਹੋ ਕੇ।
ਦੇਖ ਲਓ, 4 4.25 ਸਾਲ ਉਮਰ ਆ ਗਈ ਹਜੇ ਇਹਦੀ, ਤੇ 50 ਲੱਖ ਰੁਪਏ ਦਾ ਭਰਾਵੋ ਮੰਗਿਆ ਸੀ, 45 ਲੱਖ ਰੁਪਏ ਦਾ ਬਾਈ ਫਰਮਾਨ ਨੇ ਇਹ ਉਹ ਕਰਤਾ।
ਆਓ ਜੀ, ਅੱਗੇ ਆਓ ਤੁਸੀਂ ਵੀ ਅੱਗੇ।
ਤੇ ਲੈ ਬਾਈ, ਇੱਧਰ ਝੋਲੀ ਪਾਉਂਦੇ ਆ ਬਾਈ। ਤੇ ਵਧਾਈਆਂ ਜੀ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ, ਵਧਾਈਆਂ ਜੀ ਬਹੁਤ ਬਹੁਤ।
ਤੁਹਾਨੂੰ ਵਧਾਈਆਂ, ਤੁਹਾਨੂੰ ਵਧਾਈਆਂ ਜੀ।
ਫਰਮਾਨ ਆਇਆ ਬਾਈ, ਅੱਗੇ ਆਇਆ ਅੱਗੇ।
ਲਓ ਜੀ, ਲਓ ਲਓ।
ਵਧਾਈਆਂ ਜੀ ਬਹੁਤ ਬਹੁਤ ਸਾਰਿਆਂ ਨੂੰ।
ਇੱਧਰ ਆਓ ਫੌਜੀ।
ਆਜੋ ਵੀ ਆਜੋ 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 ਮਹਾ ਬਾਈ। ਵਧਾਈਆਂ ਭਰਾਵੋ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਫੋਟੋ ਵੀ ਖਿੱਚਣੀ ਬਾਈ ਲੈ ਲਈ ਵਿੱਚ, ਤੇ ਘੋੜਾ ਵੀ ਵਿੱਚ ਆਵੇ ਸਾਰਾ।
ਹਾਂਜੀ
ਬਿਲਕੁਲ ਜੀ। ਇਹ ਬਾਈ ਢਿੱਲੋਂ ਸਟੇਬਲ ਵਾਲੇ ਵੀਰਾਂ ਕੋਲੇ ਸੀਗਾ, ਤੇ ਫਰਮਾਨ ਬਾਈ ਹੋਰਾਂ ਨੇ ਪਿਛਲੀ ਵਾਰ ਵੀ ਆਪਦੀ ਸਟੋਰੀ ਲਾਈ ਤੀ।
ਹਾਂਜੀ
ਇਹਨਾਂ ਦੀ ਇੱਕ ਵੱਖਰੀ ਧੱਕ ਪੈਂਦੀ ਆ, ਮੈਂ ਕਹਾਂ ਸਟੋਰੀ ਦੀ ਦੇਖ ਕੇ ਪਤਾ ਲੱਗਦਾ ਵੀ ਹਾਂ ਕਿਸੇ ਬਾਹਰ ਲੈਣੀ ਲੱਗੀ ਵੀ ਹੈ।
ਹਾਂਜੀ। ਇਹ ਅਮਰੀਕਾ ਦੇ ਪੈਸੇ ਆਉਂਦੇ, ਕੈਨੇਡਾ ਅਮਰੀਕਾ ਦੇ ਉਹ
ਹਾਂ ਹਾਂ, ਇਹ ਡਾਲਰ, ਹਾਂ ਇਹਨਾਂ ਨੇ ਫਿਰ ਡਾਲਰਾਂ ਦੇ ਹਿਸਾਬ ਤੇ ਕਹਿ ਦਿੰਦੇ ਆ ਹੈ। ਬਿਲਕੁਲ
ਇੱਧਰ ਸ਼ਤਾਵਾ ਹੀ ਵੇਚਦੇ ਆ।
ਕੌਂਸਲਰ ਸਾਹਿਬ ਆਂਦੇ ਅਸੀਂ ਇੱਥੋਂ ਹੀ ਲੰਚ ਪਾਉਂਦੇ ਆ।
ਸਹੀ ਗੱਲ ਆ ਜੀ, ਸਹੀ ਗੱਲ। ਨਹੀਂ ਨਹੀਂ, ਬਿਲਕੁਲ ਜੀ, ਬਹੁਤ ਵਧੀਆ। ਸੋ ਠੀਕ ਆ ਭਲਵਾਨ ਜੀ, ਤੇ
ਠੀਕ ਹੈ ਜੀ,
ਠੀਕ ਹੈ ਜੀ, ਠੀਕ
ਆਪਾਂ ਬਾਈ ਜਿਹੜੀ ਜਗ੍ਹਾ ਇਹ ਗੁਰੂ ਕੀ ਬਡਾਲੀ ਅੱਗੇ ਗਿਆ, ਉੱਥੇ ਮੋਬਾਈਲ ਨੰਬਰ ਪਾ ਦਾਂਗੇ।
ਲਿਆਓ ਜੀ, ਲਿਆਓ।
ਵਧਾਈਆਂ ਜੀ ਤੁਹਾਨੂੰ। ਚਲੋ ਠੀਕ ਹੈ ਭਾਜੀ,
ਵਧਾਈਆਂ ਦੇਈ ਜਾਂਦੇ ਨੇ ਸਾਰੇ ਦੋਸਤ।
ਠੀਕ ਹੈ ਜੀ,
ਆ ਜਾਓ ਫਿਰ।
ਸੋ ਠੀਕ ਆ ਜੀ, ਠੀਕ ਆ ਜੀ, ਠੀਕ ਆ ਬਾਈ, ਜਕਾਰਾ ਲਾ ਦਿਓ ਭਰਾਵੋ ਇੱਕ।
ਠੀਕ ਹੈ ਜੀ, ਜਕਾਰਾ ਲਾ ਦਿਓ ਜੀ।
ਹਾਂ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਬਾਈ। ਦੂਰ ਹੋ ਕੇ ਦਿਖਾ ਦੇ ਮਾੜਾ ਜਿਹਾ ਵੀ ਕਿੰਨੇ ਭਰਾਵਾਂ ਦੀ ਹਾਜ਼ਰੀ ਦੇ ਵਿੱਚ ਬਾਈ ਆਹ ਘੋੜਾ 50 ਲੱਖ ਰੁਪਏ ਦਾ ਹੈਗਾ, ਤੇ ਜਿਹੜਾ ਬਾਈ ਗੁਰੂ ਕੀ ਬਡਾਲੀ ਜਾਣਾ, ਤੇ ਸਾਡੇ ਭਲਵਾਨ ਜੀ ਨੇ ਆਪਾਂ ਕਹੀਏ ਭਰਾਵੋ ਇਹ ਸੌਦਾ ਕਰਵਾਇਆ, ਤੇ ਨਾਲ ਕੁਛ ਹੋਰ ਯਾਰ ਦੋਸਤ ਸੀਗੇ, ਤੇ ਬਾਈ ਫਰਮਾਨ ਢਿੱਲੋਂ ਸਟੇਬਲ ਵਾਲੇ ਵੀਰਾਂ ਕੋਲੋਂ ਬਾਈ ਇਹ ਜਾਨਵਰ ਜਾ ਰਿਹਾ, ਬਹੁਤ ਸੋਹਣਾ। ਤੇ ਬੱਚੇ, ਹਾਂ ਬਿਲਕੁਲ ਜੀ, ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਯਾਰ ਭਰਾ ਹੀ ਆ। ਉਧਰ ਕੀ ਹੁੰਦਾ, ਕੋਹ ਕੱਖ ਹੁੰਦਾ।
ਬਹੁਤ ਬਹੁਤ ਵਧਾਈਆਂ ਬਾਈ ਸਾਰਿਆਂ ਨੂੰ ਹਨਾ। ਬਿਲਕੁਲ ਜੀ। ਤੇ ਜਿੰਨੀ ਇਹਦੀ ਫੀਸ ਵਗੈਰਾ ਹੋਊਗੀ ਉਹ ਸਾਰੀ ਆਪਾਂ ਦੱਸਾਂਗੇ ਵੀ ਕੀ ਚੱਲੂਗਾ ਹਨਾ। ਤੇ ਫਰਮਾਨ ਬਾਈ ਨਾਲ ਗੱਲਬਾਤ ਕਰ ਲਈ ਇੱਕ ਵਾਰੀ।
ਹਾਂਜੀ ਹਾਂਜੀ,
ਠੀਕ ਆ ਭਰਾਵਾ, ਵਧਾਈਆਂ ਤੁਹਾਨੂੰ ਬਹੁਤ ਬਹੁਤ ਹਨਾ।
ਠੀਕ ਹੈ ਜੀ ਮਹਾਰਾਜ, ਤੁਹਾਨੂੰ ਜ਼ਿਆਦੀਆਂ ਜੀ।
ਬਾਈ ਆਹ ਵੀਰਾਂ ਨੇ ਉਹ ਕਰਿਆ, ਸਾਰੀ ਸਟੋਰੀ ਇਹਨਾਂ ਦੀ ਆ ਬਾਈ, ਦਿਖਾ ਦੇ ਇੱਕ ਵਾਰੀ ਹਨਾ। ਹੋ ਤੱਕ ਲੱਗੀ ਵੀ ਆ, ਚੋਟੀ ਦੇ ਜਾਨਵਰ ਨੇ ਬੰਦਿਆਂ ਕੋਲੇ, ਮੈਂ ਕਹਣਾ ਬਾਈ ਪੂਰੀ ਤਕੜਾ ਕੰਮ ਹੈ। ਤੇ ਆਪਣਾ ਬਾਈ ਇਹ ਢਿੱਲੋਂ ਸਟੇਬਲ ਫਾਰਮ ਕਿੱਥੇ ਆ ਜਾਂਦਾ ਬਾਈ?
ਇਹ ਫਤਿਹਗੜ੍ਹ ਚੂੜੀਆਂ ਲੱਗੇ ਜੀ, ਪਿੰਡ ਬੋਹੜ ਵਾਲਾ।
ਠੀਕ ਆ, ਫਤਿਹਗੜ੍ਹ ਚੂੜੀਆਂ ਲਾਗੇ ਪਿੰਡ ਬੋਹੜ ਵਾਲਾ, ਤੇ ਬਾਈ ਇਹਨਾਂ ਕੋਲੋਂ ਗਿਆ ਇਹ।
ਹਾਂਜੀ ਹਾਂਜੀ, ਫਤਿਹਗੜ੍ਹ ਚੂੜੀਆਂ ਦੇ ਅਜਨਾਲੇ ਲਾਗੇ।
ਠੀਕ ਆ ਬਾਈ, ਠੀਕ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ, ਤੁਹਾਨੂੰ ਜ਼ਿਆਦੀਆਂ ਜੀ।
ਸੋ ਠੀਕ ਆ ਬਾਈ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ, ਮਿਹਰਬਾਨੀ। ਤੇ ਆਜੋ ਭਰਾਵੋ, ਤੇ ਆਪਾਂ ਵੀ ਹੁਣ ਐਂਡ ਕਰ ਦਈਏ, ਤੇ ਨਾਲ ਸਾਡੇ ਭਲਵਾਨ ਜੀ ਨੇ ਇਹਨਾਂ ਨੂੰ ਦੇ ਦਈਏ ਵਧਾਈਆਂ। ਸੋ ਠੀਕ ਆ ਭਲਵਾਨ ਜੀ, ਧੰਨਵਾਦ ਜੀ, ਮਿਹਰਬਾਨੀ ਬਹੁਤ ਬਹੁਤ ਜੀ, ਤੇ ਵਧਾਈਆਂ।